ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਪਿੰਡ ਪਹੁੰਚੇ ਆ ਭੜਾਣੇ, ਤੁਹਾਨੂੰ ਇੱਕ ਚੀਜ਼ ਵਿਖਾਉਣੀ ਆ, ਗੁਰਦੁਆਰਾ ਸਾਹਿਬ। ਇਹ ਬਾਬਾ ਬੋਤਾ ਸਿੰਘ ਤੇ ਬਾਬਾ ਗਰਚਾ ਸਿੰਘ ਦੇ ਨਾਂ ਤੇ ਗੁਰਦੁਆਰਾ ਪਿੰਡ ਭੜਾਣੇ ਦੇ ਵਿੱਚ ਬਣਿਆ ਵਾ। ਇਤਿਹਾਸੀ ਗੁਰਦੁਆਰਾ ਇਹ, ਇਤਿਹਾਸੀ ਗੁਰਦੁਆਰਾ ਬਾਬਾ ਬੋਤਾ ਸਿੰਘ ਤੇ ਬਾਬਾ ਗਰਚਾ ਸਿੰਘ ਜੀ। ਇਹ ਉਹਨਾਂ ਦਾ ਜੱਦੀ ਪਿੰਡ ਆ ਜੀ, ਬਾਬਾ ਬੋਤਾ ਸਿੰਘ ਤੇ ਬਾਬਾ ਗਰਚਾ ਸਿੰਘ ਜੀ ਦਾ ਜੀ ਪਿੰਡ ਭੜਾਣਾ ਜੀ। ਆਹ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਆਪਾਂ ਜੀ। ਭੜਾਣਾ ਪਿੰਡ ਸ਼ੁਰੂ ਤੋਂ ਹੀ ਬਹੁਤ, ਪਹਿਲਾਂ ਤੋਂ ਹੀ ਪਿੰਡ ਬਹੁਤ ਮਸ਼ਹੂਰ ਰਿਹਾ ਜੀ। ਇਹ ਕਬੱਡੀ ਦੇ ਵਿੱਚ ਵੀ ਮਸ਼ਹੂਰ ਰਿਹਾ। ਬੱਬੂ ਭੜਾਣੇ ਹੋਣੀ, ਬਲਵੰਤ ਭੜਾਣਾ, ਭੁੱਟੋ ਭੜਾਣਾ, ਗਿਆਨੀ ਭੜਾਣੇ ਉਹਨਾਂ ਦੇ ਨਾਂ ਤੇ ਪਿੰਡ ਪਹਿਲਾਂ ਤੋਂ ਮਸ਼ਹੂਰ ਹੈ ਜੀ। ਇਹ ਅੱਜ ਸਾਨੂੰ ਪਤਾ ਲੱਗਾ ਜੀ ਬਾਬਾ ਬੋਤਾ ਸਿੰਘ ਤੇ ਬਾਬਾ ਗਰਚਾ ਸਿੰਘ ਦਾ ਪਿੰਡ ਹੈ। ਆ ਇਹਨਾਂ ਸੂਰਮਿਆਂ ਦੀਆਂ ਲੱਗੀਆਂ ਜੀ ਫੋਟੋ। ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਅੱਜ, ਤੁਸੀਂ ਵੀ ਦਰਸ਼ਨ ਕਰੋ ਸਾਰੇ ਜਾਣੇ ਵੀ। ਆਹ ਪਿੰਡ ਦੇ ਵਿੱਚ ਐਂਬੂਲੈਂਸ ਵੀ ਆ, ਪਿੰਡ ਭੜਾਣਾ ਜੀ, ਐਂਬੂਲੈਂਸ ਵੀ ਦਿੱਤੀ ਆ ਜੀ ਪਿੰਡ ਦੇ ਵਿੱਚ। ਬਹੁਤ ਸੋਹਣਾ ਪਿੰਡ ਆ ਜੀ, ਬਾਬਾ ਬੋਤਾ ਸਿੰਘ ਤੇ ਬਾਬਾ ਗਰਚਾ ਸਿੰਘ ਤੇ ਪਿੰਡ ਆ ਜੀ ਇਹ। ਆਹ ਉਹਨਾਂ ਦੀਆਂ ਬਾਬਾ ਜੀ ਫੋਟੋ ਬਣਾਈਆਂ, ਬਹੁਤ ਸੋਹਣੀਆਂ ਬਣੀਆਂ।